Rajpura ਦੀ ਮਿਰਚ ਮੰਡੀ ਵਿਖੇ ਰਾਮਲੀਲਾ ਦੁਸ਼ਹਿਰਾ ਗਰਾਊਂਡ ਤੇ ਪਿਛਲੇ ਕਈ ਸਮੇਂ ਤੋਂ ਰੋੜੀ ਕੁੱਟਣ ਵਾਲੇ ਕੁਝ ਲੋਕਾਂ ਦੇ ਵੱਲੋਂ ਕਬਜ਼ਾ ਕੀਤਾ ਹੋਇਆ ਸੀ। ਇਸ ਕਬਜ਼ੇ ਕਾਰਨ ਇਲਾਕੇ ਦੇ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਆ ਰਹੀਆਂ ਸਨ, ਪਰ ਹਾਲ ਹੀ ਦੇ ਵਿੱਚ ਹੀ ਨਗਰ ਕੌਂਸਲ ਦੀ ਟੀਮ ਨੇ ਈਓ ਅਵਤਾਰ ਸੇਖੜੀ ਦੀ ਅਗਵਾਈ ਹੇਠ ਪੁਲਿਸ ਪਾਰਟੀ ਦੀ ਮਦਦ ਦੇ ਨਾਲ ਉਸ ਜਗ੍ਹਾ ਤੋਂ ਕਬਜ਼ਾ ਛੁਡਵਾ ਲਿਆ ਹੈ। ਮੌਕੇ ਦੇ ਉੱਤੇ ਕੁਝ ਗਰਮਾ ਗਰਮੀ ਦਾ ਮਾਹੌਲ ਵੀ ਬਣਿਆ, ਪਰ ਰਾਜਪੁਰਾ ਪੁਲਿਸ ਨੇ ਬੜੀ ਸਮਝਦਾਰੀ ਦੇ ਨਾਲ ਕਾਰਵਾਈ ਕਰਕੇ ਕਬਜ਼ਾ ਖਤਮ ਕਰ ਦਿੱਤਾ। ਇਸ ਤੋਂ ਬਾਅਦ ਅੱਜ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਲਾਂ ਮਿਤਲ ਨੇ ਉਸ ਜਗ੍ਹਾ ਦੇ ਉੱਤੇ ਸੁੰਦਰ ਪਾਰਕ ਬਣਾਉਣ ਦਾ ਨੀਂਹ ਪੱਥਰ ਵੀ ਰੱਖਿਆ। ਇਹ ਪਾਰਕ ਇਲਾਕੇ ਦੇ ਲੋਕਾਂ ਦੇ ਲਈ ਸਫਾਈ, ਸੋਹਣੇਪਣ ਅਤੇ ਬੱਚਿਆਂ ਦੇ ਲਈ ਖੇਡਣ ਦੀ ਥਾਂ ਦੇ ਵਜੋਂ ਤਿਆਰ ਕੀਤਾ ਜਾਵੇਗਾ। ਮੌਕੇ ਦੇ ਉੱਤੇ ਨੇੜਲੇ ਇਲਾਕੇ ਦੇ ਵਸਨੀਕਾਂ ਦੇ ਵੱਲੋਂ ਵਿਧਾਇਕਾ ਮੈਡਮ ਨੀਲਾਂ ਮਿਤਲ ਦਾ ਫੁੱਲਾਂ ਦੇ ਹਾਰ ਅਤੇ ਸਰੋਪਾ ਪਾ ਕੇ ਸਵਾਗਤ ਵੀ ਕੀਤਾ ਗਿਆ। ਇਹੀ ਨਹੀਂ, ਵਿਧਾਇਕਾ ਮੈਡਮ ਨੀਲਾਂ ਮਿਤਲ ਦੇ ਵੱਲੋਂ ਉਸ ਪਾਰਕ ਦੇ ਵਿੱਚ ਛੋਟੇ ਬੱਚਿਆਂ ਦੇ ਲਈ ਝੂਲੇ, ਸਲਾਈਡ, ਖੇਡ ਅਤੇ ਹੋਰ ਸਮਾਨ ਲਗਾਉਣ ਦਾ ਵੀ ਵਾਅਦਾ ਕੀਤਾ ਗਿਆ। ਇਸ ਮੌਕੇ ਦੇ ਉੱਤੇ ਛੋਟੇ ਬੱਚਿਆਂ ਨੇ ਆਪਣੇ ਹੱਥਾਂ ਦੇ ਨਾਲ thank you ਦੇ ਬੋਰਡ ਬਣਾਏ ਅਤੇ ਵਿਧਾਇਕਾ ਮੈਡਮ ਨੀਲਾਂ ਮਿਤਲ ਦਾ ਧੰਨਵਾਦ ਕੀਤਾ ਅਤੇ ਕਈ ਬੱਚਿਆਂ ਨੇ ਮੈਡਮ ਨੂੰ ਚਾਕਲੇਟਾਂ ਦੇ ਕੇ ਆਪਣਾ ਪਿਆਰ ਜਤਾਇਆ। ਆਓ ਸੁਣਦੇ ਹਾਂ ਵਿਧਾਇਕਾ ਨੀਲਾਂ ਮਿਤਲ ਨੇ ਇਸ ਮੌਕੇ ਦੇ ਉੱਤੇ ਕੀ ਕਿਹਾ।
ਮੈਮ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇਹ ਪਾਰਕ ਦਾ ਤੁਸੀਂ ਨੀਂਹ ਪੱਥਰ ਰੱਖਣ ਜਾ ਰਹੇ ਹੋ, ਉਸ ਬਾਰੇ ਜਾਣਕਾਰੀ ਦਿਓ।
ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਜਿਹੜਾ ਰਾਜਪੁਰਾ ਹਲਕੇ ਦੇ ਲੋਕਾਂ ਨੇ ਮੈਨੂੰ ਮਾਣ ਦਿੱਤਾ ਸੀ, ਉਹਦੇ ਵਿੱਚ ਮੇਰਾ ਇੱਕ ਵਾਅਦਾ ਇਹ ਵੀ ਸੀਗਾ ਵੀ ਇੱਥੇ ਸ਼ੀਤਲ ਕਲੋਨੀ ਦੀ ਇੱਕੋ ਹੀ ਡਿਮਾਂਡ ਸੀ। ਜਦੋਂ ਮੈਂ ਇੱਥੇ ਆਂਦੀ ਸੀ, ਹਰੇਕ ਕਲੋਨੀ ਦੀਆਂ ਵੱਖ-ਵੱਖ ਡਿਮਾਂਡਾਂ ਹੁੰਦੀਆਂ ਸੀ, ਪਰ ਇਸ ਕਲੋਨੀ ਨੇ ਮੇਰੇ ਤੋਂ ਇੱਕੋ ਹੀ ਮੰਗ ਮੰਗੀ ਸੀ ਕਿ ਸਾਡਾ ਇੱਥੇ ਪਾਰਕ ਬਣਾ ਦਿਓ, ਤੇ ਅੱਜ ਮੈਂ ਉਹ ਵਾਅਦਾ ਆਪਣਾ ਪੂਰਾ ਕਰਨ ਜਾ ਰਹੀ ਹਾਂ ਔਰ ਇੱਥੇ ਪਾਰਕ ਜਲਦੀ ਹੀ ਪਾਰਕ ਬਣ ਕੇ ਤਿਆਰ ਹੋ ਜਾਏਗਾ।
ਮੈਡਮ, ਪਾਰਕ ਦੇ ਸੁੰਦਰੀਕਰਨ ਨੂੰ ਲੈ ਕੇ ਤੁਸੀਂ ਕਿਆ ਸੋਚਿਆ ਹੈ ਇੱਥੇ?
ਇੱਥੇ ਇੱਕ ਬਿਲਕੁਲ ਡਿਫਰੈਂਟ ਚੀਜ਼ ਬਣੂਗੀ ਜੋ ਕਿ ਕਲੋਨੀ ਦੀ ਸ਼ਾਨ ਹੋਊਗੀ। ਇੱਥੇ ਬੱਚਿਆਂ ਨੂੰ ਵੀ ਸਹੂਲਤਾਂ ਹੋਣਗੀਆਂ, ਜਿਵੇਂ ਲੇਡੀਜ਼ ਕਹਿੰਦੀਆਂ ਸੀ ਸਾਨੂੰ ਸੈਰ ਕਰਨ ਦੀ ਸਹੂਲਤ ਹੋਵੇ, ਬਜ਼ੁਰਗਾਂ ਨੂੰ ਯੋਗਾ ਕਰਨ ਦਾ ਹੋਵੇ, ਹਰ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਵਧੀਆ ਪਾਰਕ ਬਣਾਇਆ ਜਾਊਗਾ।
ਕਿੰਨਾ ਖਰਚਾ ਮੈਮ ਇਸ ਤੇ ਆ ਰਿਹਾ ਜੀ?
ਖਰਚਾ ਹਾਲੇ ਚੱਲਣ ਤੋਂ ਪੂਰਾ ਕੰਮ ਜਦੋਂ ਹੋ ਗਿਆ, ਤੁਹਾਨੂੰ ਪੂਰਾ ਕੰਪਲੀਟ ਖਰਚਾ ਅਸੀਂ ਉਹਦੀ ਦੱਸ ਸਕਦੇ ਹਾਂ।
ਤੇ ਮੈਮ, ਜਿਹੜਾ ਉਰੇ ਦੇ ਜਿਹੜੇ ਲੋਕ ਉਰੇ ਰੋਜ਼ਗਾਰ ਕਰਦੇ ਸੀਗੇ, ਉਹਨਾਂ ਨੂੰ ਕੋਈ ਜਗ੍ਹਾ ਦਿੱਤੀ ਜਾ ਰਹੀ ਹੈ ਆਉਣ ਵਾਲੇ ਟਾਈਮ?
ਦੇਖੋ, ਇੱਥੇ ਕਿਸੇ ਨੂੰ ਬੇਰੋਜ਼ਗਾਰ ਨਹੀਂ ਕੀਤਾ ਜਾ ਰਿਹਾ। ਸਾਡਾ ਕੰਮ ਹੈ, ਅਸੀਂ ਲੋਕਾਂ ਨੂੰ ਵਸਾਉਣ ਆਏ ਹਾਂ, ਬੇਰੋਜ਼ਗਾਰ ਕਰਨ ਨਹੀਂ ਆਇਆ।
ਕਿਤੇ ਕਿਤੇ ਜਗ੍ਹਾ ਦੇ ਰਹੇ ਹੋ ਮਤਲਬ ਉਹਨਾਂ ਨੂੰ?
ਬਿਲਕੁਲ, ਇਹਨਾਂ ਨੂੰ ਅਸੀਂ ਪਹਿਲਾਂ ਵੀ ਬੁਲਾ ਕੇ ਕਿਹਾ ਸੀ ਕਿ ਤੁਹਾਨੂੰ ਅਸੀਂ ਇਸਲਾਮਪੁਰ ਵੱਲ ਜਗ੍ਹਾ ਦੇ ਦਿੰਦੇ ਹਾਂ, ਤਾਂ ਇਹਨਾਂ ਨੂੰ ਜਗ੍ਹਾ ਦਿੱਤੀ ਜਾਊਗੀ, ਜਿਹੜਾ ਇਹਨਾਂ ਦਾ ਕੰਮ ਹੈ ਆਪਦਾ ਉੱਥੇ ਕਰ ਸਕਣਗੇ।
ਮੈਡਮ, ਇੱਕ ਕਹਾਵਤ ਹੈ, ਕਿਸੇ ਨੂੰ ਵਾਦੀ ਤੇ ਕਿਸੇ ਨੂੰ ਸਵਾਦੀ। ਜਿੱਦਾਂ ਇੱਥੇ ਵੀ ਕੁਝ ਲੋਕਾਂ ਨੇ ਵਿਰੋਧ ਕੀਤਾ ਸੀ, ਪਰ ਬਹੁਗਿਣਤੀ ਨੇ ਇੱਥੇ ਤਾਰੀਫ ਵੀ ਕੀਤੀ ਹੈ ਕਿ ਵੀ ਇਹ ਬਹੁਤ ਸੁੰਦਰ ਜਗ੍ਹਾ ਬਣ ਜੇਗੀ, ਰਾਮਲੀਲਾ ਹੋਏ ਕਰੇਗੀ। ਮੈਡਮ, ਕੱਲ ਮੋਟਰ ਜਿਹੜੀ ਮਾਰਕੀਟ ਬਣਾ ਰਹੇ ਆ, ਉਹਨਾਂ ਨੇ ਵੀ ਕੁਝ ਵਿਰੋਧ ਕੀਤਾ ਹੈ। ਮੈਡਮ, ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਸਵਾਲ ਦਾ ਜਵਾਬ ਤੁਸੀਂ ਦੇਤਾ, ਕਿਸੇ ਨੂੰ ਬਾਦੀ ਤੇ ਕਿਸੇ ਨੂੰ ਸਵਾਦੀ, ਕਿਉਂਕਿ ਅਸੀਂ ਕੰਮ ਉਹ ਕਰਨ ਆਏ ਹਾਂ ਜਿਹਦੇ ਨਾਲ ਆਮ ਲੋਕਾਂ ਨੂੰ ਫਾਇਦਾ ਹੋਵੇ। ਮੈਂ ਕੱਲ ਸੁਣ ਰਹੀ ਸੀ, ਮੈਨੂੰ ਬੜੀ ਹੈਰਾਨੀ ਹੋਈ ਕਿ ਆਮ ਨਾ ਇਹ ਗੱਲ ਸੁਣਦੇ ਹੁੰਦੇ ਕਿ ਰਾਜਨੀਤੀ ਬੜੀ ਗੰਦੀ ਚੀਜ਼ ਹੈ, ਜੇ ਕੋਈ ਕੰਮ ਕਰਦਾ ਤਾਂ ਲੋਕ ਉਹਨੂੰ ਕੰਮ ਨਹੀਂ ਕਰਨ ਦਿੰਦੇ, ਦੂਜੀ ਰਾਜਨੀਤੀ ਪਾਰਟੀਆਂ ਉਹਨੂੰ ਕੰਮ ਨਹੀਂ ਕਰਨ ਦਿੰਦੀਆਂ। ਅਸੀਂ ਉੱਥੇ ਲੋਕਾਂ ਨੂੰ ਜਿਹੜੇ ਉਹ ਕੱਲ ਇੱਕ ਪੇਪਰ ਦਿਖਾ ਰਹੇ ਸੀ ਜੀ ਮਾਲਕਾਨਾ ਹੱਕ ਦਾ ਕਿਹਾ ਸੀ ਸਾਨੂੰ, ਬਿਲਕੁਲ ਮਾਲਕਾਨਾ ਹੱਕ ਦਾ ਪ੍ਰੋਸੈਸ ਚੱਲ ਰਿਹਾ। ਜਿਹੜੀ ਜਗ੍ਹਾ ਕਮੇਟੀ ਦੀ ਹੱਦ ਅੰਦਰ ਆਉਂਦੀ ਹੈ, ਜੇ ਕੋਈ ਤੁਸੀਂ ਨਾਲਿਆਂ ਤੇ ਖੋਖੇ ਰੱਖੇ ਉਹ ਕਮੇਟੀ ਦੀ ਹੱਦ ਨਹੀਂ ਆਉਂਦੀ, ਜਾਂ ਵਿੱਚ ਪੈਪਸੂ ਦੀ ਜਗ੍ਹਾ ਵੀ ਆਉਂਦੀ ਹੈ, ਉਹਦਾ ਸਾਰਾ ਸਰਵੇ ਹੋ ਰਿਹਾ, ਉਹਦੇ ਪੇਪਰ ਤਿਆਰ ਹੋ ਰਿਹਾ। I think ਪਹਿਲਾਂ 14 ਕੁ ਮੈਂਬਰ ਨਿਕਲਦੇ ਨੇ ਜਿਨ੍ਹਾਂ ਨੂੰ ਪਹਿਲਾਂ ਮਾਲਕਾਨਾ ਹੱਕ ਦੇ ਪੇਪਰ ਤਿਆਰ ਹੋ ਰਹੇ ਨੇ, ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਵੈਰੀਫਿਕੇਸ਼ਨ ਹੋਈ ਜਾਊ ਉਵੇਂ ਉਵੇਂ ਮਾਲਕਾਨਾ ਹੱਕ ਵੀ ਦੇਵਾਂਗੇ। ਔਰ ਜਿਹੜੀ ਮੋਟਰ ਮਾਰਕੀਟ ਦੀ ਗੱਲ ਹੈ, ਮੈਨੂੰ ਬੜੀ ਹੈਰਾਨੀ ਹੈ ਕਿ ਜਿਹੜੇ ਲੋਕ ਬੋਲਦੇ ਸੀ ਉਹਨਾਂ ਨੂੰ ਪੁੱਛਿਆ ਜਾਵੇ ਤੁਸੀਂ ਅੱਜ ਤੱਕ ਲੋਕਾਂ ਲਈ ਕੀ ਕੀਤਾ, ਅੱਜ ਵਿਰੋਧ ਕਰਨ ਲਈ ਤੁਸੀਂ ਤਿਆਰ ਹੋ ਗਏ। ਅਸੀਂ ਇਹ ਗੱਲ ਕਹੀ ਸੀ ਕਿ ਜਿਹੜਾ ਮਾਸਟਰ ਪਲਾਨ ਹੈ ਉਹ 'ਚ ਇਹ ਆਇਆ ਕਿ ਇਹ ਸੜਕ ਚੌੜੀ ਹੋਊਗੀ, ਅੱਜ ਹੋ ਜੇ, ਕੱਲ੍ਹ ਹੋ ਜੇ, 10 ਸਾਲਾਂ ਨੂੰ ਹੋ ਜੇ, 20 ਸਾਲਾਂ ਨੂੰ ਹੋ ਜੇ, ਤਾਂ ਉਦੋਂ ਇਹ ਸਾਰਾ ਕੁਝ ਹਟਾਇਆ ਜਾਊਗਾ। ਤਾਂ ਆਪਾਂ ਇਹ ਕਹਿੰਦੇ ਵੀ ਲੋਕਾਂ ਨੂੰ ਹਟਾਇਆ ਜਾਵੇ ਜਾਂ ਉੱਜੜਨ ਜਿਨ੍ਹਾਂ ਦਾ ਬਿਜ਼ਨਸ ਬੰਦ ਹੋਵੇ, ਉਸ ਤੋਂ ਪਹਿਲਾਂ ਅਸੀਂ ਇੱਕ ਮੋਟਰ ਮਾਰਕੀਟ ਡਿਵੈਲਪ ਕਰਕੇ ਦੇ ਰਹੇ ਹਾਂ। ਜਿਹੜੇ ਲੋਕ ਉੱਥੇ ਜਾਣਾ ਚਾਹੁੰਦੇ ਆਪਦੀ ਖੁਸ਼ੀ ਨਾਲ ਉੱਥੇ ਜਾਣ, ਉਹ ਆਪਦੀਆਂ ਦੁਕਾਨਾਂ ਦੇ ਮਾਲਕ ਬਣਨਗੇ।
ਮੈਡਮ, ਉੱਥੇ ਕੁਝ ਜੂਸ ਦੀਆਂ ਦੁਕਾਨਾਂ ਵੀ ਹੈ, ਰੇਡੀਓ ਵਾਲੇ ਵੀ ਹੈਗੇ, ਸਪੀਕਰ ਵਾਲੇ ਵੀ ਹੈਗੇ, ਫਿਰ ਉਹ ਕਿੱਦਾਂ ਐਡਜਸਟ ਹੋਣਗੇ?
ਦੇਖੋ, ਪਹਿਲਾਂ ਅਸੀਂ ਇੱਕ ਮੋਟਰ ਮਾਰਕੀਟ ਬਣਾ ਰਹੇ ਹਾਂ, ਫਿਰ ਇੱਕ ਸਾਰੀਆਂ ਮਾਰਕੀਟਾਂ ਅਲੱਗ-ਅਲੱਗ ਬਣਾ ਰਹੇ ਹਾਂ ਕਿ ਜਿੱਥੇ ਜਿਹੜਾ ਬਾਜ਼ਾਰ ਇਹ ਖੁੱਲ੍ਹੇ ਹੋ ਜਾਣ, ਕਿਉਂਕਿ ਅਸੀਂ ਜਦੋਂ ਲੋਕ ਜਾਂਦੇ ਹਾਂ ਨਾ, ਆਪਾਂ ਲੋਕ ਹੀ ਕਹਿੰਦੇ ਹਾਂ ਜੀ ਪੁਲਿਸ ਕੁਛ ਕਰਦੀ ਨਹੀਂ, ਗੱਡੀਆਂ ਸੜਕਾਂ 'ਤੇ ਖੜ੍ਹੀਆਂ, ਉਦੋਂ ਆਪਾਂ ਨੂੰ ਬੜਾ ਸੌਖਾ ਹੁੰਦਾ ਪੁਲਿਸ ਡਿਪਾਰਟਮੈਂਟ ਨੂੰ ਗਾਲਾਂ ਦੇਣੀਆਂ ਜਾਂ ਮਿਊਨਿਸਪੈਲਿਟੀ ਡਿਪਾਰਟਮੈਂਟ ਨੂੰ ਗਾਲਾਂ ਦੇਣੀਆਂ, ਪਰ ਜਦੋਂ ਕੋਈ ਕੰਮ ਕਰਦਾ ਉਦੋਂ ਅਸੀਂ ਆਪ ਹੀ ਡਿੱਕੇ ਲਾਉਂਦੇ ਹਾਂ।
ਠੀਕ ਹੈ।
ਕਿਸੇ ਨੂੰ ਉਜਾੜਿਆ ਨਹੀਂ ਜਾਊਗਾ। ਜਿਹੜੇ ਲੋਕ ਸਾਡੇ ਕੋਲ ਬਹੁਤ ਲੋਕ ਆਏ, ਮੈਨੂੰ ਲੱਗਦਾ 5-10 ਲੋਕ ਹੈਗੇ ਨੇ ਜਿਹੜੇ ਜ਼ਿਆਦਾ ਰੌਲਾ ਪਾ ਰਹੇ ਨੇ, ਬਾਕੀ ਕਾਫੀ ਲੋਕ ਆ ਕੇ ਸਾਨੂੰ ਕੋਲ ਲਿਖ ਕੇ ਦੇ ਗਏ ਆ ਜੀ ਅਸੀਂ ਐਗਰੀ ਹਾਂ, ਸਾਨੂੰ ਦੁਕਾਨਾਂ ਬਣਾ ਕੇ ਦੇ ਦਿਓ। ਉਹਨਾਂ ਨੂੰ ਕੀ ਮਾੜਾ ਹੈ? ਅੱਜ ਉਹ ਸ਼ੈੱਡ ਖੋਖਿਆਂ 'ਚ ਬੈਠੇ ਨੇ, ਕੱਲ੍ਹ ਨੂੰ ਸੜਕ ਚੌੜੀ ਹੋਵੇ ਖੋਖੇ ਹਟਾ ਦਿੱਤੇ ਜਾਣ। ਅੱਜ ਉਹਨਾਂ ਨੂੰ ਅਸੀਂ ਮਾਲਕੀ ਦੇ ਰਹੇ ਹਾਂ, ਉਹਨਾਂ ਨੂੰ ਦੁਕਾਨ ਬਣੀ ਬਣਾਈ ਬਣਾ ਕੇ ਦੁਕਾਨ ਮਿਲੂਗੀ ਉਹਨਾਂ ਨੂੰ, ਤਾਂ ਉੱਥੇ ਮਾਲਕੀ ਦੇ ਤੌਰ 'ਤੇ ਬੈਠਣਗੇ, ਇਹਦੇ ਨਾਲ ਕਿਸੇ ਨੂੰ ਕੀ ਇਤਰਾਜ਼ ਹੈ?
ਮੈਡਮ, ਤੁਹਾਨੂੰ ਕੀ ਲੱਗਦਾ ਹੈ ਕਿ ਦੇਖੋ, ਕਿਸੇ ਦਾ ਖੋਖਾ ਛੋਟਾ, ਕਿਸੇ ਦਾ ਖੋਖਾ ਵੱਡਾ, ਕਿਸੇ ਦਾ ਡਬਲ ਹੈ, ਕਿਸੇ ਦਾ ਟ੍ਰਿਪਲ ਵੀ ਹੈ, ਹਰੇਕ ਬੰਦੇ ਨੂੰ ਜਿਹੜਾ ਹੈ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਬੂਥ ਉੱਥੇ ਮਿਲੇਗਾ, ਜੋ ਵੀ ਸ਼ੋਰੂਮ ਵੀ ਜੋ ਤੁਸੀਂ ਕੱਟਣਾ ਚਾਹੁੰਦੇ ਹੋ।
ਬਿਲਕੁਲ
ਤੁਹਾਨੂੰ ਕੀ ਲੱਗਦਾ ਹੈ ਕਿ ਇਹ ਰਾਜਨੀਤੀ ਤੋਂ ਪ੍ਰੇਰਿਤ ਹੈ ਇਹ ਲੋਕ ਜਿਹੜੇ ਇਸ ਦਾ ਵਿਰੋਧ ਕਰ ਰਹੇ ਆ? ਜਿਵੇਂ ਤੁਸੀਂ ਦੱਸਿਆ ਕਿ ਕੁਝ ਲਿਖ ਕੇ ਵੀ ਦੇ ਗਿਆ, ਇਹ ਰਾਜਨੀਤੀ ਤੋਂ ਪ੍ਰੇਰਿਤ ਹੈ ਉਹ ਵੀ ਇਹ ਕੰਮ ਨਹੀਂ ਹੋਣ ਦੇਣਾ?
ਬਿਲਕੁਲ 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 ਜੀ, ਉਹ ਲੋਕ ਜਿਨ੍ਹਾਂ ਨੂੰ ਜਿਵੇਂ ਕਹਿੰਦੇ ਆ ਨਾ, ਜਿਨ੍ਹਾਂ ਦੀ ਹੋਂਦ ਨਹੀਂ ਹੈ, ਤਾਂ ਉਹ ਚਾਹੁੰਦੇ ਵੀ ਸਾਡੀ ਹੋਂਦ ਬਣੇ, ਅਸੀਂ ਸ਼ਾਇਦ ਵਿਰੋਧ ਕਰਕੇ ਅਸੀਂ ਅੱਗੇ ਆ ਜਾਈਏ। ਪਰ ਮੈਂ ਇੱਕੋ ਹੀ ਗੱਲ ਉਹਨਾਂ ਨੂੰ ਕਹਿੰਦੀ ਹਾਂ, ਇੱਕ ਵਾਰਨਿੰਗ ਵੀ ਦਿੰਦੀ ਹਾਂ ਤੁਹਾਡੇ ਥਰੂ, ਮੈਨੂੰ ਕੰਮ ਕਰ ਲੈਣ ਦਿਓ, ਕੰਮ ਵਿੱਚ ਡਿਸਟਰਬ ਨਾ ਕਰੋ। ਇੰਨਾ ਮੇਰਾ ਰਾਜਪੁਰਾ ਹਲਕਾ ਵਾਸੀਆਂ ਨਾਲ ਵਾਅਦਾ ਹੈ, ਕਿਸੇ ਦਾ ਨੁਕਸਾਨ ਨਹੀਂ ਕੀਤਾ ਜਾਏਗਾ, ਕਿਸੇ ਨੂੰ ਉਜਾੜਿਆ ਨਹੀਂ ਜਾਊਗਾ, ਬਲਕਿ ਤੁਹਾਨੂੰ ਪੱਕਾ ਹੱਕ, ਪੱਕੀ ਦੁਕਾਨ ਦਿੱਤੀ ਜਾਊਗੀ, ਤਾਂ ਕਿ ਤੁਸੀਂ ਜ਼ਿੰਦਗੀ ਭਰ ਲਈ ਆਪਦੇ ਬੱਚਿਆਂ ਲਈ ਇੱਕ ਦੁਕਾਨ ਬਣਾ ਦਿਓ ਕਿ ਤਾਂ ਕਿ ਤੁਹਾਡੇ ਬੱਚਿਆਂ ਨੂੰ ਇਹ ਖਤਰਾ ਨਾ ਹੋਵੇ ਕਿ ਸਾਨੂੰ ਕਦੋਂ ਵੀ ਹਟਾ ਦੇਣ ਇੱਥੋਂ।
ਅਗਲਾ ਵਾਰਡ ਕਿਹੜਾ ਮੈਮ ਨਜਾਇਜ਼ ਕਬਜ਼ਾ ਹਟਾਉਣ ਜਾ ਰਹੇ ਹੋ ਵੱਡਾ?
ਜਿਹੜੀ ਜਿਹੜੀ ਨਿਗਾਹ ਚ ਆਈ ਜਾਂਦੇ ਆ। ਬਾਕੀ ਤੁਸੀਂ, ਤੁਹਾਡਾ ਵੀ ਭਰਾਵਾਂ ਦੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਸਾਨੂੰ ਦੱਸੋ ਜਿੱਥੇ ਤੁਹਾਨੂੰ ਦਿਖਦਾ ਨਜਾਇਜ਼ ਕਬਜ਼ਾ। ਔਰ ਇੱਕ ਮੈਂ ਤੁਹਾਡੇ ਮਾਧਿਅਮ ਹੋਰ ਗੱਲ ਕਹੂੰਗੀ, ਪਿੱਛੇ ਜੇ ਜਿਹੜਾ ਇੱਕ ਸ਼ੈੱਡ ਹਟਾਇਆ ਗਿਆ ਸੀਗਾ ਤੇ ਉਹ ਇੱਕ ਗਲਤ ਵੇ ਨਾਲ ਉੱਥੇ ਲੋਕਾਂ 'ਚ ਅੱਗੇ ਲਿਆਂਦਾ ਗਿਆ ਜੀ, ਇੱਕ ਮੰਦਰ ਦਾ ਸ਼ੈੱਡ ਸੀਗਾ। ਉਹ ਮੰਦਰ ਦਾ ਸ਼ੈੱਡ ਨਹੀਂ ਸੀਗਾ, ਉਹ ਕੁਝ ਲੋਕਾਂ ਨੇ ਆਪਦੇ ਮਤਲਬ ਲਈ ਉੱਥੇ ਸ਼ੈੱਡ ਪਾਇਆ ਸੀ। ਜਿਹੜੀ ਉਹ ਜਗ੍ਹਾ ਹੈ, ਉੱਥੇ ਜਿਹੜੀ ਅਸੀਂ ਲਾਇਬ੍ਰੇਰੀ ਬਣਾਉਣੀ ਹੈ ਤੇ ਮੀਡੀਆ ਵਾਲੇ ਭਰਾਵਾਂ ਲਈ ਅਸੀਂ ਮੀਡੀਆ ਹਾਊਸ ਬਣਾ ਕੇ ਦੇਣਾ, ਉਹ ਜਗ੍ਹਾ ਜੋ ਵਾਅਦਾ ਕੀਤਾ ਲਾਇਬ੍ਰੇਰੀ ਦਾ ਤੇ ਮੀਡੀਆ ਭਰਾਵਾਂ ਨੂੰ, ਉਹ ਉੱਥੇ ਪੂਰਾ ਕੀਤਾ ਜਾਊਗਾ।
ਮੈਡਮ, ਨਲਾਸ ਦਾ ਕੱਟ ਖੋਲਿਆ ਸੀਗਾ, ਲੋਕਾਂ ਨੂੰ ਕਾਫੀ ਸਹੂਲਤ ਮਿਲੀ ਹੈ। ਮੈਡਮ, ਤਮੋਲੀ ਵਾਲਾ ਕਦ ਸ਼ੁਰੂ ਕਰਵਾ ਰਹੇ ਹੋ?
ਇਹ ਵੀ ਬਹੁਤ ਜਲਦੀ ਹੋ ਰਿਹਾ, ਕਿਉਂਕਿ ਇਹਦੇ ਨਾਲ ਵੀ ਕਾਫੀ ਸਕੂਲਾਂ ਨੂੰ ਔਰ ਲੋਕਾਂ ਨੂੰ ਫਾਇਦਾ ਹੋਊਗਾ। ਮੈਂ ਤੁਹਾਨੂੰ ਇਹੀ ਕਹਿ ਰਹੀ ਹਾਂ, ਮੈਂ ਕੰਮ ਰਾਜਨੀਤੀ ਕਰਨ ਵਾਲੇ ਨਹੀਂ ਆਈ, ਮੈਂ ਕੰਮ ਉਹ ਕਰ ਰਹੀ ਹਾਂ ਜਿਹਦਾ ਲੋਕਾਂ ਨੂੰ ਫਾਇਦਾ ਹੋਵੇ। ਇਹ ਜਿਹੜੇ ਚੰਦ ਲੋਕ ਹੈ ਜਿਹੜੇ ਵਿਰੋਧ ਕਰਦੇ ਆ, ਜਿਹੜੇ ਇਹ ਹੈਰਾਨ ਹੈ, ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਸੀਗਾ ਕਿ ਕਦੇ ਨਲਾਸ ਦਾ ਕੱਟ ਵੀ ਖੁੱਲ ਸਕਦਾ, ਕਦੇ ਬੱਸ ਸਟੈਂਡ ਵੀ ਚੱਲ ਸਕਦਾ ਜਾਂ ਇਹੋ ਜਿਹੇ ਕਬਜ਼ੇ ਵੀ ਛੁਡਾਏ ਜਾ ਸਕਦੇ ਹੈ, ਕਿਉਂਕਿ ਇਹਨਾਂ ਕਬਜ਼ਿਆਂ 'ਚ ਉਹ ਲੋਕ ਸ਼ਾਮਲ ਸੀਗੇ, ਉਹਨਾਂ ਨੇ ਆਪਦੇ ਬੰਦਿਆਂ ਨੂੰ ਕਬਜ਼ੇ ਕਰਾਏ ਗਏ ਸੀ। ਮੇਰੇ ਲਈ ਸਭ ਤੋਂ ਪਹਿਲਾਂ ਰਾਜਪੁਰੇ ਦੀ ਜਨਤਾ ਹੈ, ਰਾਜਪੁਰਾ ਹਲਕੇ ਦੀ ਜਨਤਾ ਹੈ, ਜਿਹੜਾ ਉਹਨਾਂ ਦੇ ਹਿੱਤਾਂ ਲਈ ਕੰਮ ਹੈ ਉਹ ਮੈਂ ਸਾਰੇ ਕੰਮ ਕਰੂੰਗੀ, ਚਾਹੇ ਮੈਨੂੰ ਕਿੰਨੇ ਵੀ ਵਿਰੋਧ ਦਾ ਸਾਹਮਣਾ ਕਰਨਾ ਪਵੇ, ਪਰ ਮੈਂ ਪਬਲਿਕ ਨਾਲ ਜੋ ਵਾਅਦਾ ਕੀਤਾ ਉਹ ਪੂਰਾ ਕਰੂੰਗੀ।
ਆਖਰੀ ਕੁਐਸਚਨ ਹੈ ਮੈਮ, ਨਸ਼ਿਆਂ ਦੇ ਖਿਲਾਫ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਨਸ਼ਿਆਂ ਦੇ ਖਿਲਾਫ ਪੱਤਰਕਾਰ ਵੀ ਖਬਰਾਂ ਲਾ ਰਹੇ ਹੈ, ਪੁਲਿਸ ਦੀ ਕਾਫੀ ਵਿਰੋਧਤਾ ਹੁੰਦੀ ਹੈ ਤੇ ਅੱਜ ਤੁਸੀਂ ਬਲਵਿੰਦਰ ਸਿੰਘ SHO ਜਿਹੜੇ ਉਹਨਾਂ ਦੀ ਤਾਰੀਫ ਕੀਤੀ ਹੈ, ਦੋ ਸ਼ਬਦ ਉਹਨਾਂ ਬਾਰੇ ਵੀ ਬੋਲ ਦਿਓ।
ਬਿਲਕੁਲ।
ਅਸੀਂ ਹਮੇਸ਼ਾ ਉਹਨਾਂ ਦੀ ਨੈਗੇਟਿਵ ਹੀ ਖਬਰ ਲਾਈਏ, ਥੋੜਾ ਹੱਕ ਦੀ ਵੀ ਲਾ।
ਨਹੀਂ, ਦੇਖੋ, ਮੈਂ ਕਹਿੰਦੀ ਆ ਕੋਈ ਵੀ ਹੈ, ਜੇ ਕਿਸੇ 'ਚ ਕਮੀ ਹੈ ਆਪਾਂ ਕਮੀ ਵੀ ਦੱਸੀਏ ਤੇ ਜੇ ਕਿਸੇ ਦੀ ਕੋਈ ਅੱਛਾ ਕੰਮ ਕਰਦਾ ਉਹਦਾ ਅੱਛਾ ਕੰਮ ਵੀ ਦੱਸੀਏ। ਸਾਡੇ ਰਾਜਪੁਰੇ ਦੀ ਪੁਲਿਸ, ਮੈਂ ਬੜੇ ਦੇਖਦੀ ਹਾਂ, ਬੜੇ ਲੋਕ ਹੈ ਜੀ ਰਾਜਪੁਰੇ ਕੀ ਪੁਲਿਸ ਨਿਕੰਮੀ ਹੈ, ਰਾਜਪੁਰੇ ਕੀ ਪੁਲਿਸ ਕੁਝ ਨਹੀਂ ਕਰ ਸਕਦੀ। ਵੀ ਰਾਜਪੁਰੇ ਦੀ ਪੁਲਿਸ ਤਾਂ ਨਿਕੰਮੀ ਹੈ, ਜੇ ਤੁਸੀਂ ਲੀਡਰ ਹੋ, ਆਪਦੇ ਆਪ ਨੂੰ ਲੀਡਰ ਕਹਾਉਂਦੇ ਹੋ, ਤੁਸੀਂ ਅੱਜ ਤੱਕ ਰਾਜਪੁਰੇ ਲਈ ਕੀ ਕੀਤਾ? ਚਾਹੇ ਸਾਡੇ DSP ਸਾਹਿਬ ਹੈ, ਚਾਹੇ ਸਾਡੇ ਬਲਵਿੰਦਰ ਜੀ SHO ਸਾਹਿਬ ਹੈ, ਇਹ ਪੂਰੀ ਤਨਦੇਹੀ ਨਾਲ ਮਿਹਨਤ ਕਰ ਰਹੇ ਹੈ, ਆਪਦੀਆਂ ਜਾਨਾਂ ਵੀ ਜੋਖਮ 'ਚ ਪਾਉਂਦੇ ਆ। ਜਦੋਂ ਇਹ ਨਸ਼ੇ ਵਾਲੇ ਲੋਕ ਹੈ, ਇਹਨਾਂ ਕੋਲੇ ਹਰ ਤਰ੍ਹਾਂ ਦਾ ਅਸਲਾ ਹੁੰਦਾ, ਪਰ ਇਹ ਕਿਹਦੇ ਲਈ ਲੱਗੇ ਆ? ਲੋਕਾਂ ਲਈ ਲੱਗੇ ਆ। ਮੈਂ ਤੁਹਾਨੂੰ ਕਹਿੰਦੀ ਆ ਕਿ ਸਾਡਾ ਵੀ ਫਰਜ਼ ਬਣਦਾ ਅਸੀਂ ਅੱਗੇ ਆਈਏ, ਅਸੀਂ ਰਾਜਪੁਰੇ ਦੀ ਪੁਲਿਸ ਦੀ ਤਾਰੀਫ ਕਰੀਏ, ਤਾਂ ਕਿ ਜਿਹੜਾ ਇਹ ਅੱਛਾ ਕੰਮ ਕਰਦੇ ਆ ਇਹਨਾਂ 'ਚ ਹੋਰ ਹਿੰਮਤ ਆਵੇ ਤੇ ਹੋਰ ਕੰਮ ਕਰ ਸਕਣ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।